ਕੌਣ ਸੀ ਬਾਬਾ ਵਡਭਾਗ ਸਿੰਘ? ਸ੍ਰੀ ਗੁਰੂ ਰਾਮਦਾਸ ਜੀ ਮਹਾਰਾਜ ਅਤੇ ਸਿੱਖ ਧਰਮ ਦੇ ਨਾਲ ਬਾਬਾ ਵਡਭਾਗ ਸਿੰਘ ਦਾ ਕੀ ਰਿਸ਼ਤਾ ਹੈ? ਕੌਣ ਸੀ ਪ੍ਰੇਤ ਵੀਰ ਨਾਹਰ ਸਿੰਘ? ਧੌਲੀ ਧਾਰ ਅਤੇ ਡੇਰਾ ਬਾਬਾ ਵਡਭਾਗ ਸਿੰਘ ਦਾ ਅਸਲ ਇਤਿਹਾਸ ਕੀ ਹੈ? ਕੀ ਹੋਇਆ ਸੀ ਬਾਬਾ ਵਡਭਾਗ ਸਿੰਘ ਨੇ ਜਦੋਂ ਦਮਾਲਾ ਉਤਾਰ ਕੇ ਨਿੱਕੀ ਦਸਤਾਰ ਬੰਨ੍ਹ ਲਈ ਸੀ? ਕਿਉਂ ਬਾਬਾ ਵਡਭਾਗ ਸਿੰਘ ਨੇ ਕਿਹਾ ਸੀ ਕਿ ਮੈਂ ਜਲੰਧਰ ਦੀਆਂ ਸਾਰੀਆਂ ਬੇਗਮਾਂ ਨੂੰ ਹੀ ਰੰਡੀਆਂ ਕਰ ਦੇਵਾਂਗਾ? ਕਿਸ ਨੇ ਬਾਬਾ ਵਡਭਾਗ ਸਿੰਘ ਦੇ ਬਹੁਤ ਸਾਰੇ ਚੇਲੇ ਮਾਰ ਦਿੱਤੇ ਸਨ ਅਤੇ ਬਾਬਾ ਵਡਭਾਗ ਸਿੰਘ ਨੂੰ ਪਹਾੜਾਂ ਵੱਲ ਭਜਾ ਦਿੱਤਾ ਸੀ? ਬਾਬਾ ਵਡਭਾਗ ਸਿੰਘ ਨੇ ਕਿਸ ਨੂੰ ਕਬਰ ਵਿੱਚੋਂ ਕੱਢ ਕੇ ਅੱਗ ਲਾ ਕੇ ਸਾੜ ਦਿੱਤਾ ਸੀ? ਇਹ ਸਵਾਲ ਹਨ ਜੋ ਅਕਸਰ ਹੀ ਹਰ ਇੱਕ ਸਿੱਖ ਦੇ ਮਨ ਵਿੱਚ ਕਦੇ ਨਾ ਕਦੇ ਤਾਂ ਜ਼ਰੂਰ ਆਉਂਦੇ ਹਨ। ਬਾਬਾ ਵਡਭਾਗ ਸਿੰਘ ਬਾਰੇ ਸਿੱਖ ਪੰਥ ਵਿੱਚ ਵੱਖੋ ਵੱਖ ਰਾਏ ਮਸ਼ਵਰੇ ਹਨ। ਜਿੱਥੇ ਇੱਕ ਤਬਕਾ ਹੋਲੀ ਦੇ ਤਿਉਹਾਰ ਮੌਕੇ ਅਨੰਦਪੁਰ ਸਾਹਿਬ ਦੇ ਨਾਲ ਨਾਲ ਬਾਬਾ ਵਡਭਾਗ ਸਿੰਘ ਦੇ ਡੇਰੇ ਧੌਲੀ ਧਾਰ ਵੀ ਜਾਂਦੇ ਹਨ, ਉੱਥੇ ਹੀ ਸਿੱਖ ਧਰਮ ਦਾ ਇੱਕ ਬਹੁਤ ਵੱਡਾ ਹਿੱਸਾ ਇਹ ਗੱਲ ਕਹਿੰਦਾ ਹੈ ਕਿ ਬਾਬਾ ਵਡਭਾਗ ਸਿੰਘ ਦਾ ਸਿੱਖ ਧਰਮ ਦੇ ਨਾਲ ਕੋਈ ਰਿਸ਼ਤਾ ਨਹੀਂ। ਪਰ ਅਸਲ ਸੱਚਾਈ ਕੀ ਹੈ? ਆਓ ਅੱਜ ਤੁਹਾਨੂੰ ਅੱਜ ਇਸ ਐਪੀਸੋਡ ਵਿੱਚ ਦੱਸਾਂਗੇ ਅਸਲ ਹਕੀਕਤ, ਜਿਸ ਨੂੰ ਸੁਣ ਕੇ ਤੁਸੀਂ ਵੀ ਹੈਰਾਨ ਰਹਿ ਜਾਓਗੇ। ਪਰ ਉਸ ਤੋਂ ਪਹਿਲਾਂ ਬੇਨਤੀ ਹੈ ਕਿ ਵੀਡੀਓ ਨੂੰ ਅਖੀਰ ਤੱਕ ਜ਼ਰੂਰ ਦੇਖਿਓ ਅਤੇ ਅੱਗੇ ਸ਼ੇਅਰ ਜ਼ਰੂਰ ਕਰ ਦਿਓ। ਸੋ ਆਓ ਹੁਣ ਅੱਜ ਦਾ ਐਪੀਸੋਡ ਅੱਗੇ ਸ਼ੁਰੂ ਕਰਦੇ ਹਾਂ। ਦੋਸਤੋ, ਹੋਲਾ ਮਹੱਲੇ ਦੇ ਤਿਉਹਾਰ ਚੱਲ ਰਿਹਾ, ਜਿੱਥੇ ਸਮੁੱਚਾ ਸਿੱਖ ਪੰਥ ਸ੍ਰੀ ਅਨੰਦਪੁਰ ਸਾਹਿਬ ਦੇ ਵਿੱਚ ਇਕੱਤਰ ਹੋ ਕੇ ਹੋਲਾ ਮਹੱਲਾ ਮਨਾਉਂਦਾ ਹੈ, ਪਰ ਉੱਥੇ ਹੀ punjab ਦੇ ਵਿੱਚ ਇੱਕ ਤਬਕਾ ਇੱਕ ਹੋਰ ਡੇਰੇ ਤੇ ਮੱਥਾ ਟੇਕਣ ਹੋਲੀ ਦੇ ਤਿਉਹਾਰ ਮੌਕੇ ਜਾਂਦਾ ਹੈ। ਉਹ ਡੇਰਾ ਹੈ ਬਾਬਾ ਵਡਭਾਗ ਸਿੰਘ ਦਾ, ਜੋ ਕਿ ਹਿਮਾਚਲ ਪ੍ਰਦੇਸ਼ ਦੇ ਊਨਾ ਜ਼ਿਲ੍ਹੇ ਦੇ ਤੋਂ ਕਰੀਬ 40 ਕਿਲੋਮੀਟਰ ਦੂਰ ਪਿੰਡ ਮੈੜੀ ਵਿੱਚ ਪੈਂਦਾ ਹੈ। ਗੁਰਦੁਆਰਾ ਮੰਜੀ ਸਾਹਿਬ, ਕੀ ਹੈ ਇਸ ਦਾ ਇਤਿਹਾਸ ਅਤੇ ਬਾਬਾ ਵਡਭਾਗ ਸਿੰਘ ਦਾ ਕੀ ਪਿਛੋਕੜ ਹੈ, ਆਓ ਜਾਣਦੇ ਹਾਂ। ਬਾਬਾ ਵਡਭਾਗ ਸਿੰਘ ਦਾ ਜਨਮ 2 ਸਤੰਬਰ 1710 ਈਸਵੀ ਨੂੰ ਮਾਤਾ ਰਾਜ ਕੌਰ ਅਤੇ ਪਿਤਾ ਰਾਮ ਸਿੰਘ ਦੇ ਘਰ ਵਿੱਚ ਹੋਇਆ ਸੀ। ਉਹਨਾਂ ਦੇ 4 ਭਰਾ ਤੇ 2 ਭੈਣਾਂ ਸਨ। ਬਾਬਾ ਸੋਢੀ ਦਾ ਵਿਆਹ ਬੀਬੀ ਰਾਧਾ ਜੀ ਨਾਲ ਹੋਇਆ, ਪਰ ਬੀਬੀ ਰਾਧਾ ਜੀ ਦੇ ਜਲਦੀ ਹੀ ਅਕਾਲ ਚਲਾਣੇ ਤੋਂ ਬਾਅਦ ਬਾਬਾ ਵਡਭਾਗ ਸਿੰਘ ਦਾ ਵਿਆਹ ਬੀਬੀ ਮੈਥਲੀ ਦੇ ਨਾਲ ਹੋ ਜਾਂਦਾ। ਬਾਬਾ ਵਡਭਾਗ ਸਿੰਘ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਦੇ ਪੋਤਰੇ ਧੀਰਮਲ ਦੇ ਅਗਾਂਹ ਪੋਤਰੇ ਦੇ ਅਗਾਂਹ ਪੜਪੋਤਰੇ ਸਨ। ਮਤਲਬ ਕਿ ਉਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਜੀ ਦੀ 7ਵੀਂ ਪੀੜ੍ਹੀ ਵਿੱਚੋਂ ਸਨ। ਪਰ ਜੇਕਰ ਬਾਬਾ ਵਡਭਾਗ ਸਿੰਘ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੀ ਅੰਸ਼ ਬੰਸ਼ ਵਿੱਚੋਂ ਸਨ, ਤਾਂ ਫਿਰ ਉਹ ਗੁਰੂ ਸਾਹਿਬ ਤੋਂ ਦੂਰ ਕਿਵੇਂ ਹੋਏ? ਪਹਿਲਾਂ ਇਹ ਗੱਲ ਜਾਣਦੇ ਹਾਂ, ਜਿਸ ਦਾ ਇਤਿਹਾਸ ਸ਼ੁਰੂ ਹੁੰਦਾ ਹੈ ਕਿ ਜਦੋਂ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਸਮੇਂ ਗੁਰੂ ਸਾਹਿਬਾਨ ਵੱਲੋਂ ਜਲੰਧਰ ਦੇ ਨੇੜੇ ਕਰਤਾਰਪੁਰ ਵਿੱਚ ਇੱਕ ਗੁਰਦੁਆਰਾ ਸਾਹਿਬ ਦੀ ਉਸਾਰੀ ਕਰਵਾਈ ਜਾ ਰਹੀ ਸੀ।
ਗੁਰਦੁਆਰੇ ਦੀ ਛੱਤ ਨੂੰ ਸਪੋਰਟ ਦੇਣ ਵਾਸਤੇ ਇੱਕ ਲੱਕੜ ਦੇ ਥੰਮ੍ਹ ਦੀ ਜ਼ਰੂਰਤ ਸੀ, ਜਿਸ ਕਾਰਨ ਸਿੱਖ ਲਾਗਲੇ ਬੀੜ ਵਿੱਚੋਂ ਇੱਕ ਟਾਹਲੀ ਵੱਢਣ ਵਾਸਤੇ ਜਾਂਦੇ ਹਨ। ਜਦੋਂ ਟਾਹਲੀ ਨੂੰ ਚੀਰਾ ਪਾਇਆ ਜਾਂਦਾ ਤਾਂ ਉਸ ਦੇ ਵਿੱਚੋਂ ਇੱਕ ਆਤਮਾ ਭੂਤ ਪ੍ਰਗਟ ਹੋ ਜਾਂਦੀ ਹੈ, ਜੋ ਸਿੱਖਾਂ ਨੂੰ ਕਹਿੰਦੀ ਹੈ ਕਿ ਹੇ ਗੁਰੂ ਕੇ ਸਿੱਖੋ, ਤੁਸੀਂ ਤਾਂ ਲੋਕਾਂ ਦੇ ਘਰ ਬਣਾਉਂਦੇ ਹੋ, ਫਿਰ ਤੁਸੀਂ ਮੇਰਾ ਘਰ ਕਿਉਂ ਢਾਹ ਰਹੇ ਹੋ? ਮੈਂ ਤਾਂ ਇਸੇ ਰੁੱਖ ਵਿੱਚ ਹੀ ਵੱਸਦੀ ਹਾਂ, ਇਹੀ ਮੇਰਾ ਘਰ ਹੈ। ਸਿੱਖ ਇਹ ਵਾਪਸ ਆ ਕੇ ਸਾਰੀ ਘਟਨਾ ਸ੍ਰੀ ਗੁਰੂ ਅਰਜਨ ਦੇਵ ਜੀ ਕੋਲ ਬਿਆਨ ਕਰਦੇ ਹਨ ਅਤੇ ਸਾਰੀ ਗੱਲ ਵਿਸਤਾਰ ਸਹਿਤ ਦੱਸਦੇ ਹਨ, ਜਿਸ ਤੋਂ ਬਾਅਦ ਫਿਰ ਗੁਰੂ ਸਾਹਿਬ ਆਪ ਚੱਲ ਕੇ ਉਸ ਟਾਹਲੀ ਕੋਲ, ਉਸ ਆਤਮਾ ਕੋਲ ਜਾਂਦੇ ਹਨ। ਗੁਰੂ ਸਾਹਿਬ ਉਸ ਆਤਮਾ ਨੂੰ ਕਹਿੰਦੇ ਕਿ ਇਸ ਟਾਹਲੀ ਨੂੰ ਅਸੀਂ ਗੁਰਦੁਆਰੇ ਵਿੱਚ ਥੰਮ੍ਹ ਦੇ ਰੂਪ ਵਿੱਚ ਲਗਾ ਰਹੇ ਹਾਂ, ਜਿਸ ਕਰਕੇ ਅੱਜ ਤੋਂ ਬਾਅਦ ਤੂੰ ਮੁਕਤ ਹੋ ਜਾਵੇਂਗੀ ਅਤੇ ਇਸ ਥੰਮ੍ਹ ਦੇ ਨਾਮ ਤੋਂ ਹੀ ਗੁਰੂ ਘਰ ਦਾ ਨਾਮ ਥੰਮ੍ਹ ਸਾਹਿਬ ਰੱਖਿਆ ਜਾਵੇਗਾ। ਇਸ ਤਰ੍ਹਾਂ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਉਸ ਰੂਹ ਦਾ ਕਲਿਆਣ ਕਰਦੇ ਹਨ ਤੇ ਸਿੱਖ ਉਸ ਟਾਹਲੀ ਨੂੰ ਵੱਢ ਕੇ ਥੰਮ੍ਹ ਬਣਾ ਕੇ ਗੁਰਦੁਆਰੇ ਦੀ ਛੱਤ ਦੇ ਹੇਠਾਂ ਦਿੰਦੇ ਹਨ। ਇਸੇ ਥੰਮ੍ਹ ਦੇਣ ਕਰਕੇ ਹੀ ਗੁਰਦੁਆਰੇ ਦਾ ਨਾਮ ਗੁਰਦੁਆਰਾ ਥੰਮ੍ਹ ਸਾਹਿਬ ਪੈ ਜਾਂਦਾ ਹੈ। ਪੰਜਵੇਂ ਪਾਤਸ਼ਾਹ ਤੋਂ ਬਾਅਦ ਛੇਵੇਂ ਪਾਤਸ਼ਾਹ ਮੀਰੀ ਪੀਰੀ ਦੇ ਮਾਲਕ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਇਸ ਜਗ੍ਹਾ ਤੇ ਵਾਪਸ ਆਉਂਦੇ ਹਨ। ਇੱਥੇ ਹੀ ਗੁਰੂ ਸਾਹਿਬ ਜੀ ਦੀ ਪੈਂਡੇ ਖਾਂ ਦੇ ਨਾਲ ਜੰਗ ਹੁੰਦੀ ਹੈ। ਜੰਗ ਜਿੱਤਣ ਤੋਂ ਬਾਅਦ ਗੁਰੂ ਸਾਹਿਬ ਕੀਰਤਪੁਰ ਸਾਹਿਬ ਚਲੇ ਜਾਂਦੇ, ਪਰ ਉਹਨਾਂ ਦਾ ਪੋਤਰਾ ਧੀਰਮਲ ਆਪਣੇ ਪਰਿਵਾਰ ਸਮੇਤ ਇੱਥੇ ਗੁਰਦੁਆਰਾ ਥੰਮ੍ਹ ਸਾਹਿਬ ਕਰਤਾਰਪੁਰ ਵਿੱਚ ਹੀ ਰੁਕ ਜਾਂਦਾ ਹੈ। ਧੀਰਮਲ ਦਾ ਗੁਰੂ ਸਾਹਿਬਾਨਾਂ ਨਾਲ ਉਸ ਵਕਤ ਥੋੜ੍ਹੀ ਦੂਰੀ ਵੱਧ ਚੁੱਕੀ ਸੀ, ਉਹ ਇਸੇ ਗੁਰਦੁਆਰੇ ਵਿੱਚ ਹੀ ਰਹਿਣ ਲੱਗ ਜਾਂਦਾ। ਧੀਰਮਲ ਜੋ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਸਰੂਪ ਸ੍ਰੀ ਗੁਰੂ ਅਰਜਨ ਦੇਵ ਜੀ ਨੇ ਭਾਈ ਗੁਰਦਾਸ ਜੀ ਪਾਸੋਂ ਲਿਖਵਾਇਆ ਸੀ, ਉਸ ਸਰੂਪ ਨੂੰ ਵੀ ਆਪਣੇ ਕੋਲ ਹੀ ਰੱਖ ਲੈਂਦਾ ਤੇ ਇਸ ਗੁਰਦੁਆਰਾ ਸਾਹਿਬ ਵਿੱਚ ਰੱਖ ਕੇ ਆਪਣੀ ਮੰਨਤਾਂ ਕਰਾਉਣੀ ਸ਼ੁਰੂ ਕਰ ਦਿੰਦਾ ਹੈ। ਇਸ ਤੋਂ ਬਾਅਦ ਧੀਰਮੱਲੀਆਂ ਦੀ ਅੰਸ਼ ਬੰਸ ਅੱਗੇ ਚੱਲਦੀ ਹੈ ਤੇ ਗੁਰਦੁਆਰਾ ਥੰਮ੍ਹ ਸਾਹਿਬ ਅਤੇ ਆਸ-ਪਾਸ ਦੇ ਇਲਾਕੇ ਦਾ ਪ੍ਰਬੰਧ ਫੇਰ ਅੱਗੇ ਆਉਂਦਾ ਹੈ ਬਾਬਾ ਵਡਭਾਗ ਸਿੰਘ ਕੋਲ। ਉਸ ਵਕਤ ਤੱਕ ਧੀਰਮਲ ਦਾ ਇਹ ਪਰਿਵਾਰ ਅਤੇ ਬਾਬਾ ਵਡਭਾਗ ਸਿੰਘ ਇੱਕ ਹਿਸਾਬ ਨਾਲ ਉਸ ਪੂਰੇ ਇਲਾਕੇ ਦੇ ਰਾਜੇ ਹੀ ਬਣ ਗਏ ਸਨ। ਬਾਬਾ ਵਡਭਾਗ ਸਿੰਘ ਦਾ ਉਸ ਵਕਤ ਨਾਮ ਵਡਭਾਗ ਸਿੰਘ ਨਹੀਂ ਬਲਕਿ ਵਡਭਾਗ ਰਾਏ ਹੁੰਦਾ ਸੀ। ਪਰ ਇਸੇ ਦੌਰਾਨ ਹੀ ਜਲੰਧਰ ਦੇ ਮੁਗਲ ਸੂਬੇਦਾਰ ਨਾਸਰ ਅਲੀ ਦੇ ਨਾਲ ਬਾਬਾ ਵਡਭਾਗ ਸਿੰਘ ਦਾ ਕਿਸੇ ਗੱਲੋਂ ਝਗੜਾ ਹੋ ਜਾਂਦਾ ਤੇ ਇਹ ਗੱਲ ਜੰਗ ਤੱਕ ਪਹੁੰਚ ਜਾਂਦੀ ਹੈ, ਜਿਸ ਤੋਂ ਬਾਅਦ ਇਸ ਜੰਗ ਵਿੱਚ ਨਾਸਰ ਅਲੀ ਬਾਬਾ ਵਡਭਾਗ ਰਾਏ ਦੇ ਬਹੁਤ ਸਾਰੇ ਸ਼ਰਧਾਲੂਆਂ ਦਾ ਕਤਲ ਕਰ ਦਿੱਤਾ ਜਾਂਦਾ। ਸਿੱਖ ਔਰਤਾਂ ਉੱਤੇ ਵੀ ਨਾਸਰ ਅਲੀ ਵੱਲੋਂ ਬਹੁਤ ਜ਼ੁਲਮ ਢਾਇਆ ਜਾਂਦਾ ਹੈ। ਨਾਸਰ ਅਲੀ ਵੱਲੋਂ ਸਾਰੇ ਗੁਰਦੁਆਰੇ ਸਮੇਤ ਗੁਰਦੁਆਰਾ ਥੰਮ੍ਹ ਸਾਹਿਬ ਨੂੰ ਅੱਗ ਲਾ ਕੇ ਸਾੜ ਦਿੱਤਾ ਜਾਂਦਾ, ਪਰ ਬਾਬਾ ਵਡਭਾਗ ਸਿੰਘ ਇਸ ਜੰਗ ਵਿੱਚ ਸੁਰੱਖਿਅਤ ਨਿਕਲਣ ਵਿੱਚ ਕਾਮਯਾਬ ਹੋ ਜਾਂਦੇ ਹੈ ਤੇ ਉਹ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਸਰੂਪ ਲੈ ਕੇ ਸੁਰੱਖਿਅਤ ਥਾਂ ਤੇ ਚਲੇ ਜਾਂਦੇ ਹਨ। ਨਾਸਰ ਅਲੀ ਵੱਲੋਂ ਗੁਰੂ ਅਰਜਨ ਦੇਵ ਜੀ ਵੱਲੋਂ ਉਹ ਸਾਰੇ ਸਥਾਨ ਤੇ ਗਊਆਂ ਨੂੰ ਵੱਢਿਆ ਜਾਂਦਾ ਤੇ ਬੇਅਦਬੀ ਕੀਤੀ ਜਾਂਦੀ ਹੈ। ਬਾਬਾ ਵਡਭਾਗ ਰਾਏ ਹਿਮਾਚਲ ਪ੍ਰਦੇਸ਼ ਦੇ ਪਹਾੜਾਂ ਵੱਲ ਚਲੇ ਜਾਂਦੇ। ਇੱਥੋਂ ਹੀ ਬਾਬਾ ਵਡਭਾਗ ਰਾਏ ਨੇ ਆਪਣਾ ਦਮਾਲਾ ਉਤਾਰ ਕੇ ਛੋਟਾ ਸਾਫਾ ਬੰਨ੍ਹ ਲਿਆ ਸੀ ਅਤੇ ਪ੍ਰਣ ਲਿਆ ਸੀ ਕਿ ਮੈਂ ਇਸ ਬੇਅਦਬੀ ਦਾ ਬਦਲਾ ਜ਼ਰੂਰ ਲਵਾਂਗਾ। ਹਿਮਾਚਲ ਵਿੱਚ ਹੀ ਇੱਕ ਦਿਨ ਬਾਬਾ ਵਡਭਾਗ ਰਾਏ ਬਾਬਾ ਜੱਸਾ ਸਿੰਘ ਆਹਲੂਵਾਲੀਆ ਨੂੰ ਮਿਲਦੇ ਹਨ ਤੇ ਗੁਰੂ ਘਰ ਦੀ ਹੋਈ ਬੇਅਦਬੀ ਬਾਰੇ ਦੱਸਦੇ ਹਨ। ਬੇਸ਼ੱਕ ਬਾਬਾ ਵਡਭਾਗ ਰਾਏ ਉਸ ਵਕਤ ਸਿੱਖ ਨਹੀਂ ਸੀ, ਪਰ ਫਿਰ ਵੀ ਗੁਰੂ ਕੀ ਅੰਸ਼ ਬੰਸ਼ ਹੋਣ ਕਰਕੇ ਬਾਬਾ ਜੱਸਾ ਸਿੰਘ ਆਹਲੂਵਾਲੀਆ ਨੇ ਉਹਨਾਂ ਦਾ ਪੂਰਾ ਮਾਣ ਸਤਿਕਾਰ ਕੀਤਾ ਅਤੇ ਗੁਰੂ ਘਰ ਦੀ ਬੇਅਦਬੀ ਹੋਣ ਕਰਕੇ ਬਾਬਾ ਜੱਸਾ ਸਿੰਘ ਵੀ ਰੋਹ ਵਿੱਚ ਆ ਗਏ। ਪਰ ਇੱਥੇ ਹੀ ਬਾਬਾ ਜੱਸਾ ਸਿੰਘ ਵੱਲੋਂ ਇੱਕ ਸ਼ਰਤ ਰੱਖੀ ਜਾਂਦੀ ਹੈ ਕਿ ਗੁਰੂ ਕਾ ਖਾਲਸਾ ਤੁਹਾਡੀ ਫੇਰ ਹੀ ਮਦਦ ਕਰੇਗਾ, ਪਹਿਲਾਂ ਤੁਸੀਂ ਅੰਮ੍ਰਿਤ ਛਕ ਕੇ ਸਿੰਘ ਬਣੋ। ਇੱਥੇ ਹੀ ਫਿਰ ਬਾਬਾ ਵਡਭਾਗ ਰਾਏ ਅੰਮ੍ਰਿਤ ਪਾਨ ਕਰਕੇ ਵਡਭਾਗ ਸਿੰਘ ਬਣ ਜਾਂਦੇ ਹਨ। ਇਸ ਤੋਂ ਬਾਅਦ ਗੁਰੂ ਕਾ ਖਾਲਸਾ ਨਾਸਰ ਅਲੀ ਤੇ ਚੜ੍ਹਾਈ ਕਰਨ ਦੀ ਤਿਆਰੀ ਸ਼ੁਰੂ ਕਰ ਦਿੰਦਾ ਹੈ ਅਤੇ ਨਾਸਰ ਅਲੀ ਤੋਂ ਡਰਦਾ ਭੱਜਿਆ ਦੀਨਾ ਬੇਗ ਵੀ ਇਹਨਾਂ ਨੂੰ ਇੱਥੇ ਆ ਕੇ ਮਿਲਦਾ। ਦੋਵੇਂ ਇਕੱਠੇ ਹੋ ਜਾਂਦੇ ਅਤੇ ਬਾਬਾ ਵਡਭਾਗ ਸਿੰਘ ਇਸ ਵੇਲੇ ਹੀ ਕਹਿੰਦਾ ਹੈ ਕਿ ਮੈਂ ਨਾਸਰ ਅਲੀ ਨੂੰ ਇੱਕ ਵਾਰ ਤਾਂ ਜ਼ਰੂਰ ਸਾੜਨਾ ਹੈ, ਬੇਸ਼ੱਕ ਉਹ ਜਿਉਂਦਾ ਹੋਵੇ ਜਾਂ ਫਿਰ ਮਰ ਗਿਆ ਹੋਵੇ। ਮੈਂ ਜਲੰਧਰ ਦੇ ਸਾਰੇ ਤੁਰਕ ਮਾਰ ਕੇ ਜਲੰਧਰ ਦੀਆਂ ਬੇਗਮਾਂ ਨੂੰ ਰੰਡੀਆਂ ਕਰ ਦੇਣਾ। ਬਾਬਾ ਵਡਭਾਗ ਸਿੰਘ ਵੱਲੋਂ ਬਾਬਾ ਜੱਸਾ ਸਿੰਘ ਆਹਲੂਵਾਲੀਆ ਅਤੇ ਦੀਨਾ ਬੇਗ ਦੇ ਨਾਲ ਮਿਲ ਕੇ ਜਲੰਧਰ ਤੇ ਹਮਲਾ ਕੀਤਾ ਜਾਂਦਾ ਤੇ ਸਿਰਫ ਇੱਕ ਦਿਨ ਦੇ ਵਿੱਚ ਹੀ ਜਲੰਧਰ ਨੂੰ ਜਿੱਤ ਲਿਆ ਜਾਂਦਾ ਹੈ। ਪਰ ਜਦੋਂ ਤੱਕ ਬਾਬਾ ਵਡਭਾਗ ਸਿੰਘ ਨਾਸਰ ਅਲੀ ਤੱਕ ਪਹੁੰਚਦਾ, ਉਦੋਂ ਤੱਕ ਨਾਸਰ ਅਲੀ ਮਾਰਿਆ ਜਾ ਚੁੱਕਾ ਸੀ। ਪਰ ਬਾਬਾ ਵਡਭਾਗ ਸਿੰਘ ਨੇ ਆਪਣਾ ਪ੍ਰਣ ਪੂਰਾ ਕਰਨ ਲਈ ਉਸ ਦੀ ਕਬਰ ਨੂੰ ਪੁੱਟ ਕੇ ਉਸ ਦੀ ਲਾਸ਼ ਬਾਹਰ ਕੱਢ ਕੇ ਉਸ ਦੇ ਮੂੰਹ ਵਿੱਚ ਸੂਰ ਦਾ ਮੀਟ ਪਾਇਆ ਅਤੇ ਉਸ ਲਾਸ਼ ਨੂੰ ਅੱਗ ਲਾ ਕੇ ਸਾੜ ਦਿੱਤਾ ਗਿਆ। ਕੁਝ ਦਿਨ ਉੱਥੇ ਰਹਿਣ ਮਗਰੋਂ ਜਦੋਂ ਜਲੰਧਰ ਵਿੱਚ ਸਾਰੀ ਸਥਿਤੀ ਠੀਕ ਹੋ ਗਈ ਤਾਂ ਫੇਰ ਦੁਬਾਰਾ ਬਾਬਾ ਵਡਭਾਗ ਸਿੰਘ ਹਿਮਾਚਲ ਵੱਲ ਕੂਚ ਕਰਦੇ ਹਨ ਅਤੇ ਰਸਤੇ ਵਿੱਚ ਚੱਲਦੇ ਚੱਲਦੇ ਊਨਾ ਜ਼ਿਲ੍ਹੇ ਦੇ ਪਿੰਡ ਮੈੜੀ ਦੇ ਕੋਲ ਪਹੁੰਚਦੇ ਹਨ। ਇਸ ਪਿੰਡ ਵਿੱਚ ਇੱਕ ਖੱਡ ਵਿੱਚ ਉੱਚੇ ਪਹਾੜ ਤੋਂ ਪਾਣੀ ਹੇਠਾਂ ਵੱਲ ਡਿੱਗ ਰਿਹਾ ਸੀ। ਸ਼ਾਂਤਮਈ ਮਾਹੌਲ ਹੋਣ ਕਰਕੇ ਅਤੇ ਪਾਣੀ ਬੜਾ ਸਾਫ਼ ਅਤੇ ਮਿੱਠਾ ਹੋਣ ਕਰਕੇ ਬਾਬਾ ਵਡਭਾਗ ਸਿੰਘ ਵੱਲੋਂ ਆਪਣੀ ਸੰਗਤ ਦੇ ਨਾਲ ਇੱਥੇ ਡੇਰਾ ਲਗਾਇਆ ਜਾਂਦਾ ਹੈ। ਲੰਗਰ ਪਾਣੀ ਤਿਆਰ ਕੀਤਾ ਜਾਂਦਾ ਅਤੇ ਸਾਰੀ ਸੰਗਤ ਨੂੰ ਛਕਾਇਆ ਜਾਂਦਾ। ਇਲਾਕੇ ਵਿੱਚ ਘੁੰਮਦੇ ਇੱਕ ਦਿਨ ਬਾਬਾ ਵਡਭਾਗ ਸਿੰਘ ਇੱਕ ਸੰਘਣੀ ਬੇਰੀ ਦੇ ਹੇਠ ਜਾ ਕੇ ਬੈਠ ਜਾਂਦੇ ਹਨ ਅਤੇ ਭਗਤੀ ਵਿੱਚ ਲੀਨ ਹੋ ਜਾਂਦੇ। ਦੂਜੇ ਸਿੰਘ ਹੇਠਾਂ ਪਿੰਡ ਵੱਲ ਜਾਂਦੇ ਹਨ ਤੇ ਇੱਕ ਸਿੰਘ ਨਿਸ਼ਾਨ ਸਾਹਿਬ ਉਸ ਬੇਰੀ ਦੇ ਉੱਤੇ ਲਗਾ ਦਿੰਦਾ ਤਾਂ ਜੋ ਪਿੰਡ ਵੱਲ ਗਏ ਸਿੰਘਾਂ ਨੂੰ ਪਤਾ ਲੱਗ ਸਕੇ ਕਿ ਬਾਬਾ ਜੀ ਆਪ ਕਿੱਥੇ ਬੈਠੇ ਹਨ। ਇੰਨੇ ਨੂੰ ਉੱਥੇ ਮੱਝਾਂ ਚਾਰਦੇ ਕੁਝ ਵਾਗੀ ਬਾਬੇ ਨੂੰ ਦੇਖਦੇ ਦੂਰੋਂ ਹੀ ਆਵਾਜ਼ਾਂ ਮਾਰਦੇ ਭੱਜੇ ਆਉਂਦੇ ਹਨ ਕਿ ਬਾਬਾ ਜੀ, ਇੱਥੋਂ ਉੱਠ ਜਾਓ, ਇਸ ਬੇਰੀ ਤੇ ਇੱਕ ਪ੍ਰੇਤ ਰਹਿੰਦਾ ਹੈ ਜੋ ਤੁਹਾਡਾ ਨੁਕਸਾਨ ਕਰ ਦੇਵੇਗਾ। ਇਸ ਬੇਰੀ ਤੇ ਤਾਂ ਕੋਈ ਡਰਦਾ ਪੰਛੀ ਨਹੀਂ ਬੈਠਦਾ।
ਕਿਉਂਕਿ ਉਹ ਪ੍ਰੇਤ ਸਭ ਨੂੰ ਮਾਰ ਦਿੰਦਾ ਹੈ। ਪਰ ਬਾਬਾ ਵਡਭਾਗ ਸਿੰਘ ਉੱਥੇ ਆਪਣੀ ਭਗਤੀ ਵਿੱਚ ਲੀਨ ਰਹਿੰਦੇ। ਮੱਝਾਂ ਚਾਰਨ ਵਾਲੇ ਜਿਸ ਭੂਤ ਪ੍ਰੇਤ ਦੀ ਗੱਲ ਕਰ ਰਹੇ ਸਨ, ਉਹ ਕੋਈ ਹੋਰ ਨਹੀਂ ਸਗੋਂ ਵੀਰ ਨਾਹਰ ਸਿੰਘ ਪ੍ਰੇਤ ਸੀ, ਜੋ ਉੱਥੋਂ ਦੀਆਂ ਸਾਰੀਆਂ ਭੂਤਾਂ ਪ੍ਰੇਤਾਂ ਦਾ ਮੁਖੀ ਸੀ। ਨਾਹਰ ਸਿੰਘ ਬਾਬੇ ਵਡਭਾਗ ਸਿੰਘ ਨੂੰ ਵੀ ਨੁਕਸਾਨ ਪਹੁੰਚਾਉਣ ਦੀ ਕੋਸ਼ਿਸ਼ ਕਰਦਾ, ਪਰ ਉਸ ਦਾ ਕੋਈ ਵੱਸ ਨਹੀਂ ਚੱਲਦਾ ਤੇ ਅਖੀਰ ਉਸ ਨੂੰ ਫਿਰ ਬਾਬੇ ਵਡਭਾਗ ਸਿੰਘ ਦੇ ਪੈਰਾਂ ਵਿੱਚ ਡਿੱਗਣਾ ਪੈਂਦਾ। ਦੱਸਿਆ ਜਾਂਦਾ ਹੈ ਕਿ ਫਿਰ ਵੀਰ ਨਾਹਰ ਸਿੰਘ ਪ੍ਰੇਤ ਵੱਲੋਂ ਬਾਬਾ ਵਡਭਾਗ ਸਿੰਘ ਨਾਲ ਵਾਅਦਾ ਕੀਤਾ ਜਾਂਦਾ ਹੈ ਕਿ ਜਿੱਥੇ ਗੁਰਬਾਣੀ ਦਾ ਪਾਠ ਹੋਵੇਗਾ, ਗੁਰੂ ਕੀ ਬਾਣੀ ਪੜ੍ਹੀ ਜਾਵੇਗੀ, ਉੱਥੇ ਕੋਈ ਵੀ ਭੂਤ ਪ੍ਰੇਤ ਅਸਰ ਨਹੀਂ ਕਰੇਗੀ। ਇਸ ਘਟਨਾ ਤੋਂ ਬਾਅਦ ਇਹਨਾਂ ਸਿੰਘਾਂ ਵੱਲੋਂ ਅਤੇ ਬਾਬਾ ਵਡਭਾਗ ਸਿੰਘ ਵੱਲੋਂ ਉੱਥੇ ਪੱਕਾ ਰਹਿਣ ਬਸੇਰਾ ਬਣਾ ਲਿਆ ਜਾਂਦਾ ਹੈ, ਮਾਨੋ ਉੱਥੇ ਇੱਕ ਛੋਟਾ ਜਿਹਾ ਨਗਰ ਹੀ ਵਸਾ ਲਿਆ ਜਾਂਦਾ। ਫਿਰ ਉੱਥੋਂ ਲੰਘਣ ਵਾਲੇ ਰਾਹੀ ਉੱਥੇ ਰੁਕ ਕੇ ਲੰਗਰ ਪਾਣੀ ਖਾ ਕੇ ਅੱਗੇ ਲੰਘਦੇ ਹਨ। ਇਹ ਭੂਤ ਨਾਹਰ ਸਿੰਘ ਵਾਲੀ ਕਹਾਣੀ ਵੀ ਲੋਕਾਂ ਵਿੱਚ ਪ੍ਰਚਲਿਤ ਹੋ ਜਾਂਦੀ ਹੈ ਹੌਲੀ ਹੌਲੀ। ਉਹ ਹਿਮਾਚਲ ਦਾ ਪਛੜਿਆ ਇਲਾਕਾ ਭੂਤਾਂ ਪ੍ਰੇਤਾਂ ਦੇ ਬੜੇ ਖੌਫ ਵਿੱਚ ਰਹਿੰਦਾ ਸੀ, ਜੋ ਹੌਲੀ ਹੌਲੀ ਬਾਬਾ ਵਡਭਾਗ ਸਿੰਘ ਦੀ ਸ਼ਰਨ ਵਿੱਚ ਆ ਜਾਂਦਾ ਤੇ ਅਖੀਰ ਇੱਥੇ ਹੀ ਫਿਰ 22 ਜਨਵਰੀ 1762 ਨੂੰ ਬਾਬਾ ਵਡਭਾਗ ਸਿੰਘ ਅਕਾਲ ਚਲਾਣਾ ਕਰ ਜਾਂਦੇ ਆ। ਇਸੇ ਜਗ੍ਹਾ ਤੇ ਅੱਜ ਡੇਰਾ ਬਾਬਾ ਵਡਭਾਗ ਸਾਹਿਬ ਸਿੰਘ ਗੁਰਦੁਆਰਾ ਮੰਜੀ ਸਾਹਿਬ ਬਣਿਆ ਹੋਇਆ ਹੈ, ਜਿੱਥੇ ਹੋਲੀ ਦੇ ਦਿਨਾਂ ਵਿੱਚ punjab ਤੋਂ ਵੱਡੀ ਗਿਣਤੀ ਵਿੱਚ ਲੋਕ ਮੱਥਾ ਟੇਕਣ ਜਾਂਦੇ ਹਨ। ਇਸੇ ਭੂਤ ਵੀਰ ਨਾਹਰ ਸਿੰਘ ਦੀ ਕਹਾਣੀ ਕਰਕੇ ਹੀ ਸਿੱਖ ਪੰਥ ਦੇ ਇੱਕ ਤਬਕੇ ਵੱਲੋਂ ਬਾਬਾ ਵਡਭਾਗ ਸਿੰਘ ਉੱਤੇ ਸ਼ੰਕੇ ਪੈਦਾ ਕੀਤੇ ਜਾਂਦੇ ਹਨ ਅਤੇ ਤਰਕ ਦਿੱਤਾ ਜਾਂਦਾ ਹੈ ਕਿ ਸਿੱਖ ਧਰਮ ਦੇ ਵਿੱਚ ਕੋਈ ਵੀ ਭੂਤ ਪ੍ਰੇਤ ਜਾਂ ਇਹਨਾਂ ਪਖੰਡਾਂ ਦੀ ਕੋਈ ਵੀ ਜਗ੍ਹਾ ਨਹੀਂ। ਸੋ ਇਹ ਸੀ ਸਾਰੀ ਅਸਲੀ ਹਕੀਕਤ ਬਾਬਾ ਵਡਭਾਗ ਸਿੰਘ ਅਤੇ ਪ੍ਰੇਤ ਵੀਰ ਨਾਹਰ ਸਿੰਘ ਦੀ। ਵੀਡੀਓ ਅਖੀਰ ਤੱਕ ਦੇਖਣ ਲਈ ਤੁਹਾਡਾ ਸਭ ਦਾ ਧੰਨਵਾਦ। ਅਸੀਂ ਤੁਹਾਨੂੰ ਸਭ ਨੂੰ ਬੇਨਤੀ ਕਰਦੇ ਹਾਂ ਕਿ ਇਸ ਵੀਡੀਓ ਸੰਬੰਧੀ ਆਪਣੇ ਕਮੈਂਟ ਜ਼ਰੂਰ ਦੱਸਿਓ ਅਤੇ ਇਸੇ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ ਕਿਰਪਾ ਕਰਕੇ Brief punjab channel ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।